ਮੁਰਦਾਬਾਦ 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 ਜੀ ਜੀਪੀ ਮੁਰਦਾਬਾਦ ਜਿੰਦਾਬਾਦ ਮੁਕੱਲਿਸ਼ ਮੁਰਦਾਬਾਦ ਮੁਰਦਾਬਾਦ ਜਿੰਦਾਬਾਦ ਮੁਕੱਲਿਸ਼ ਮੁਰਦਾਬਾਦ ਮੁਰਦਾਬਾਦ ਮੁਕੱਲਿਸ਼ ਮੁਰਦਾਬਾਦ ਮੁਰਦਾਬਾਦ ਮੁਕੱਲਿਸ਼ ਮੁਰਦਾਬਾਦ ਮੁਰਦਾਬਾਦ ਮੁਕੱਲਿਸ਼ ਮੁਰਦਾਬਾਦ ਮੁਰਦਾਬਾਦ ਜੀ ਕੀ ਕਰਨਾ ਕਿ ਉਹ ਇਕੱਠ ਕੀਤਾ ਰਿਹਾ ਔਰ ਕਿਹਦੇ ਖਿਲਾਫ ਦੇਖੋ ਅੱਜ ਅਸੀਂ ਰੋਸ ਮਾਰਚ ਕਰ ਰਹੇ ਹਾਂ ਸਰਦਾਰ ਸਾਧੂ ਸਿੰਘ ਧਰਮਸੋਜੀ ਦੀ ਰਹਿਨਮਾਈ ਚ ਗੁਰਪ੍ਰੀਤ ਜੀ ਉਹਨਾਂ ਦੇ ਬਿੱਟ ਖੜੇ ਨੇ ਅੱਜ ਅਸੀਂ ਕਾਂਗਰਸ ਪਾਰਟੀ ਵੱਲੋਂ ਜੋ ਉਮਿਤ ਸ਼ਾਹ ਵੱਲੋਂ ਕਦੇ ਮਹਾਤਮਾ ਗਾਂਧੀ ਜੀ ਬਾਰੇ ਕਦੇ ਬਾਬਾ ਅੰਬੇਦਕਰ ਜੀ ਬਾਰੇ ਜੋ ਭੱਦੀ ਸ਼ਬਦ ਵਾਲੀ ਵਰਤੀ ਜਾਂਦੀ ਹੈ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਅਮਿਤ ਸ਼ਾਹ ਤੋਂ ਅਸੀਂ ਇਸਤੀਫਾ ਮੰਗ ਰਹੇ ਹਾਂ ਕਿ ਜਿਵੇਂ ਸੰਸਦ ਦੇ ਵਿੱਚ ਅੰਬੇਦਕਰ ਜੀ ਬਾਰੇ ਉਹਨਾਂ ਨੇ ਸੰਵਿਧਾਨ ਬਾਰੇ ਉਹਨਾਂ ਨੇ ਮਾੜੀ ਸ਼ਬਦਾਵਲੀ ਕੀਤੀ ਹੈ ਵੀ ਜਿੰਨਾ ਤੁਸੀਂ ਅੰਬੇਦਕਰ ਅੰਬੇਦਕਰ ਰਾਜੋਦੇਵ ਨੂੰ ਇੰਨਾ ਜੇ ਰੱਬ ਨੂੰ ਵੀ ਰੱਜ ਲੋ ਰੱਬ ਨੀਚੇ ਆਜੋ ਬੜੀ ਭੱਦੀ ਸ਼ਬਦਾਵਲੀ ਵਰਤੀ ਗਈ ਆ ਅਸੀਂ ਉਹਨਾਂ ਤੋਂ ਅਸਤੀਫੇ ਦੀ ਮੰਗ ਕਰਦੇ ਆ ਸਾਡੀ ਜੋ ਪਾਰਟੀ ਰਾਜਾ ਮਨਿੰਦਰ ਸਿੰਘ ਵਡਿੰਗ ਜੀ ਪੰਜਾਬ ਦੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ ਉਹਨਾਂ ਦੇ ਹਦਾਇਤਾਂ ਨਾਲ ਅੱਜ ਸਾਰੇ ਪੰਜਾਬ ਦੇ ਵਿੱਚ ਸਾਰੇ ਸੂਬਿਆਂ ਦੇ ਸੂਬੇ ਦੇ ਵਿੱਚ ਅਮੀਤ ਸ਼ਾਹ ਤੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਕਾਰਨ ਕੀ ਹੈ ਜੀ ਕਿਉਂ ਅੱਜ ਜਿਹੜਾ ਕੱਟ ਦਿੱਤਾ 90 ਦੀ ਪ੍ਰੈਸ ਦਾ ਪਹਿਲਾਂ ਤਾਂ ਧੰਨਵਾਦ ਸਾਰਿਆਂ ਨੂੰ ਜੀ ਆਇਆਂ ਨੂੰ ਜੀ ਮੈਂ ਪਿਛਲੀ ਸਪੈਸ਼ਲੀ ਹਫਤੇ ਵੀ ਅਸੀਂ ਨੇ ਇੱਕ ਪੁਤਲਾ ਫੁੱਕਿਆ ਸੀਗਾ ਅਮਿਤ ਸਾਹਿਬ ਜੀ ਦਾ ਜਿਵੇਂ ਕਿ ਸੰਸਦ ਦੇ ਵਿੱਚ ਅਮਿਤ ਸਾਹਿਬ ਨੇ ਬਾਬਾ ਸਾਹਿਬ ਭੀਮਰਾਓ ਉਮੀਦਵਾਰ ਦੇ ਬਾਰੇ ਬੋਲਦਾ ਕਦੇ ਉਹਨਾਂ ਦੇ ਲੀਡਰ ਕਦੇ ਮਹਾਤਮਾ ਗਾਂਧੀ ਬਾਰੇ ਬੋਲਦੇ ਨੇ ਕਦੇ ਨਹਿਰੂ ਜੀ ਬਾਰੇ ਬੋਲਦੇ ਨੇ ਕਦੇ ਪ੍ਰਿੰਕਾ ਗਾਂਧੀ ਜੀ ਬਾਰੇ ਯਾਨੀ ਕਿ ਜੋ ਬੀਜੇਪੀ ਦੀ ਲੀਡਰਸ਼ਿਪ ਆ ਉਹ ਹਮੇਸ਼ਾ ਹੀ ਮਤਲਬ ਕਿ ਦੇਸ਼ ਨੂੰ ਤੋੜਨ ਦੀ ਰਾਜਨੀਤੀ ਕਰਦੀ ਆ ਬਾਬਾ ਸਾਹਿਬ ਭੀਮਰਾਓ ਉਮੀਦਵਾਰ ਸਾਡੇ ਜਿਹੜੇ ਹੈਗੇ ਨੇ ਉਹ ਸੰਵਿਧਾਨ ਦੇ ਰਚੇਤਾ ਨੇ ਔਰ ਹਿੰਦੁਸਤਾਨ ਦਾ ਜਿਹੜਾ ਕਾਨੂੰਨ ਹੈ ਹਿੰਦੁਸਤਾਨ ਦੇ ਜਿਹੜੇ ਸਾਰਾ ਸਿਸਟਮ ਚੱਲਦਾ ਉਹ ਕਾਨੂੰਨ ਦੇ ਦਾਰੇ ਵਿੱਚ ਰਹਿ ਕੇ ਚੱਲ ਰਿਹਾ ਲੇਕਿਨ ਭਾਜਪਾ ਜਿਹੜੀ ਹੈਗੀ ਆ ਉਹਨੂੰ ਖਰਾਬ ਕਰ ਰਹੀ ਆ ਅਲੱਗ-ਅਲੱਗ ਤਰ੍ਹਾਂ ਦੇ ਭੱਦੇ ਬਿਆਨ ਦੇ ਰਹੀ ਆ ਉਹਦੇ ਰੋਸ ਦੇ ਵਿੱਚ ਪਹਿਲਾ ਐਸਸੀ ਡਿਪਾਰਟਮੈਂਟ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਧਰਨੇ ਵੀ ਲਾਏ ਨੇ ਤੇ ਕੁਦਲੇ ਫੁਕੇ ਨੇ ਉਸੇ ਕੜੀ ਦੇ ਤਹਿਤ ਮੈਂ ਪਿਛਲੀ ਕਾਨਫਰੰਸ ਵੀ ਕਿਹਾ ਸੀ ਵੀ ਸਾਡੇ ਜਿਹੜੀ ਸਾਡੀ ਮੇਨ ਕਾਂਗਰਸ ਆ ਉਹਦੇ ਵੱਲੋਂ ਵੀ ਸਾਰੇ ਪ੍ਰੋਗਰਾਮ ਦਿੱਤੇ ਗਏ ਨੇ ਔਰ 27 ਤਰੀਕ ਨੂੰ ਸਾਡਾ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਦੀ ਜਨਮ ਭੂਮੀ ਮੌਹੂਦ ਵਿੱਚ ਉੱਥੇ ਵੀ ਅਸੀਂ ਬਹੁਤ ਵੱਡਾ ਇੱਕ ਹਿੰਦੁਸਤਾਨ ਦੇ ਪੱਧਰ ਦਾ ਇਹ ਰੋਸਮਦਾਰ ਮਜਾਰਾ ਕਰਨ ਜਾ ਰਹੇ ਹਾਂ ਸ਼ਬਦ ਲੈ ਜਿਹੜੇ ਅਮਿਤ ਸ਼ਾਹ ਜੀ ਨੇ ਵਰਤੇ ਅਮਿਤ ਸਾਹਿਬ ਨੇ ਸੰਸਦ ਦੇ ਵਿੱਚ ਇੱਕ ਮਜ਼ਾਕੀਆ ਲਹਿਜੇ ਦੇ ਵਿੱਚ ਕਿਹਾ ਕਿ ਅੰਬੇਦਕਰ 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 10 ਵੇਰੀ 15 ਵੇਰੀ ਗੱਲ ਕਰਕੇ ਉਹਨੇ ਅੰਬੇਦਕਰ ਅੰਬੇਦਕਰ ਕਰਕੇ ਉਹਨੂੰ અપਮਾਨਿਤ ਕੀਤਾ ਕਹਿੰਦਾ ਜੇ ਤੁਸੀਂ ਰੱਬ ਦਾ ਨਾਮ ਲੈ ਲੈਂਦੇ ਤਾਂ ਰੱਬ ਮਤਲਬ ਕਿ ਤੁਸੀਂ ਸਵਰਗ ਚਲੇ ਜਾਂਦੇ ਪਰ ਮੈਂ ਮਿਤ ਸਾਹਿਬ ਨੂੰ ਪੁੱਛਣਾ ਚਾਹਨਾ ਕਿ ਔਡੇ ਵਾਲਾ ਦਾ ਸ਼ਬਦਾਂ ਦਾ ਪਤਾ ਨਹੀਂ ਹੈਗਾ ਵੀ ਕੋਈ ਸਵਰਗ ਜਾਏਗਾ ਕਿ ਨਹੀਂ ਜਾਏਗਾ ਲੇਕਿਨ ਹਿੰਦੁਸਤਾਨ ਦੇ ਬੰਚਤ ਹਿੰਦੁਸਤਾਨ ਦੇ ਮਜ਼ਦੂਰ ਹਿੰਦੁਸਤਾਨ ਦੇ ਕਿਸਾਨ ਹਿੰਦੁਸਤਾਨ ਦੀ ਜੋ ਵੀ ਸਿਸਟਮ ਚੱਲਦਾ ਉਹ ਬਾਬਾ ਸਾਹਿਬ ਅੰਬੇਦਕਰ ਨੇ ਜਿਵੇਂ ਰਿਜ਼ਰਵੇਸ਼ਨ ਦਾ ਹੈਗਾ ਆਰਟੀਓ ਤੁਹਾਨੂੰ ਇਸ ਗੱਲ ਨੂੰ ਲੈ ਕੇ ਮੁਜਾਰਾ ਕਰਦੇ ਆ ਉਹ ਪੁਤਲੇ ਫੁਕਦੇ ਉਹ ਪਰ ਭਾਜਪਾ ਦੇ ਵੀ ਅਸਰ ਨਹੀਂ ਹੋਇਆ ਹਾਂ ਭਾਜਪਾ ਦੇ ਕੰਨ ਤੋਂ ਕਿਉਂਕਿ ਦੇਖੋ ਭਾਜਪਾ ਦੀ ਸ਼ੁਰੂ ਤੋਂ ਹੀ ਰਣਨੀਤੀ ਰਹੀ ਆ ਮਤਲਬ ਕਿ ਹਿੰਦੁਸਤਾਨ ਦੇ ਵਿੱਚ ਫਿਰਕਾ ਪ੍ਰਸਤੀ ਦਾ ਜਿਹੜਾ ਮਾਹੌਲ ਕਾਇਮ ਰੱਖਦੀ ਆ ਉਹ ਮਨੁਸਮ੍ਰਤੀ ਨੂੰ ਲਾਗੂ ਕਰਨਾ ਚਾਹੁੰਦੀ ਆ ਇਸ ਕਰਕੇ ਮਰਦੇ ਦਮ ਤੱਕ ਸਾਡੇ ਰਾਹੁਲ ਗਾਂਧੀ ਜੀ ਵੀ ਭਾਰਤ ਜੋੜ ਯਾਤਰਾ ਦੇ ਵਿੱਚ ਵੀ ਇਹੀ ਗੱਲ ਕਰਕੇ ਸਾਡੇ ਰਾਹੁਲ ਗਾਂਧੀ ਹਰ ਟਾਈਮ ਜਿਹੜੀ ਸੰਵਿਧਾਨ ਦੀ ਕਾਪੀ ਲੈ ਕੇ ਚੱਲਦੇ ਨੇ ਅਸੀਂ ਕਹਿੰਦੇ ਆ ਵੀ ਜਿਹੜਾ ਸੰਵਿਧਾਨ ਆ ਉਹ ਦੇਸ਼ ਆ ਜਿਹੜਾ ਸੰਵਿਧਾਨ ਦੇ ਨਾਲ ਚੱਲਣਾ ਨਾ ਕਿ ਇਹਨਾਂ ਦੀਆਂ ਟਿੱਪਣੀਆਂ ਦੇ ਨਾਲ ਆਉਣ ਵਾਲਾ ਸਮਾਂ ਤੁਸੀਂ ਦੇਖਿਓ ਸੰਵਿਧਾਨ ਦਾ ਵੀ ਪੂਰਾ ਸਤਕਾਰ ਹੋਊਗਾ ਜੇ ਸਾਡੇ ਜਿਹੜੇ ਪੁਰਖਜਣੇ ਉਹਨਾਂ ਦਾ ਵੀ ਪੂਰਾ ਸਤਕਾਰ ਹੋਊਗਾ ਕੋਈ ਕਾਰਵਾਈ ਨਾ ਹੋਈ ਕੁਛ ਨਾ ਹੋਇਆ ਤਾਂ ਕੀ ਅਗਲਾ ਸਟੈਪ ਤਾਂ ਉਹੀ ਅਗਲਾ ਸਟੈਪ ਪੂਰੇ ਹਿੰਦੁਸਤਾਨ ਦਾ ਜਿਹੜਾ ਇੱਕ ਧਰਨਾ ਹੋਣ ਜਾ ਰਿਹਾ ਮੌਦ ਦੇ ਵਿੱਚ ਉਹਨਾਂ ਦੇ ਜਨਮ ਸਥਾਨ ਦੇ ਵਿੱਚ ਉਸ ਤੋਂ ਬਾਅਦ ਦੇ ਵਿੱਚ ਅਸੀਂ ਹੋਰ ਜਿਹੜਾ ਹੈਗਾ ਇਹਨੂੰ ਤੇਜ਼ ਕਰਾਂਗੇ ਪ੍ਰੋਟੈਸਟ ਚਲ ਵੀ ਹਾਂ ਜੀ ਕੀ ਕਹਿਣਾ ਚਾਹੁੰਦੇ ਗੁਰਪ੍ਰੀਤ ਸਿੰਘ ਜੀ ਕਿਉਂ ਆ ਤੇ ਰੋਡ ਵਾਧਾ ਕੀਤਾ ਅੱਜ ਤਾਂ ਜੋ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ ਜਿਹੜੇ ਸਾਡੇ ਦੇਖਦੇ ਪ੍ਰਧਾਨ ਮੰਤਰੀ ਅਮਿਤ ਸ਼ਾਹ ਜੀ ਨੇ ਸਾਰੇ ਡਾਕਟਰ ਭੀਮਰਾਓ ਪੀਤਕਰ ਜੀ ਦੀ ਮਤਲਬ ਉਹਨਾਂ ਦੇ ਕਮਾਂਜੰਗਸ ਬੋਲਿਆਂ ਨੂੰ ਬਾਰੇ ਉਸ ਦੇ ਖਿਲਾਫ ਜਿਸ ਰੱਜ ਰੋਸ ਮੁਜ਼ਾਹਰਾ ਕਰ ਰਹੇ ਹਾਂ ਜੋ ਕਿ ਸਾਨੂੰ ਸਹਿਣਯੋਗ ਨਹੀਂ ਹੈ ਕੀ ਅਗਲਾ ਸਟੈਪ ਹੋਗਾ ਜੇ ਕੋਈ ਛੋਟੀ ਸੰਭਾਈ ਨਾ ਹੋਵੇ ਤਾਂ ਬਾਕੀ ਅਗਲਾ ਸਟੈਪ ਜੋ ਪਾਰਟੀ ਸਾਡਾ ਫੈਸਲਾ ਲਵੇਗੀ ਉਸ ਹਿਸਾਬ ਨਾਲ ਅਸੀਂ ਅਗਲਾ ਸਟੈਪ ਕਰਾਂਗੇ ਠੀਕ ਹੈ ਚਲੋ ਅਸੀਂ ਅਮਿਤ ਸ਼ਾਹ ਜੀ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਅਸੀਂ ਜੋ ਇਹ ਕਾਂਗਰਸ ਪਾਰਟੀ ਦਾ ਤਿੱਖਾ ਸੰਘਰਸ਼ ਚੱਲ ਰਿਹਾ ਇਸ ਨੂੰ ਅਸੀਂ ਹੋਰ ਤਿੱਖਾ ਕਰਾਂਗੇ ਨਹੀਂ ਤੁਸੀਂ ਇਹ ਮਾਫੀ ਮੰਗੋ ਨਹੀਂ ਅਸਤੀਫਾ ਦਿਓ ਜਲਦੀ ਤੋਂ ਜਲਦੀ ਜੋ ਤੁਸੀਂ ਇਹ ਭद्दी ਸ਼ਬਦਾਵਲੀ ਡਾਕਟਰ ਭੀਮਰਾਓ ਉਮੀਦਵਾਰ ਜੀ ਦੇ ਖਿਲਾਫ ਬੋਲਦੇ ਹੋ ਇਹ ਬਹੁਤ ਹੀ ਮੱਧ ਭਾਗੀ ਤੁਸੀਂ ਇਹ ਸ਼ਬਦਾਵਲੀ ਬੋਲਦੇ ਆ ਇਸ ਲਈ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ ਤੇ ਕਾਂਗਰਸ ਪਾਰਟੀ ਦੇ ਪੂਰੇ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ ਅੱਜ ਵੀ ਲੈ ਕੀ ਕਹਿਣਾ ਚਾਹੁੰਦੇ ਹਾਂ ਹਾਂ ਜੀ ਹਾਂ ਹਾਂ ਦੇਖੋ ਜੀ ਜਿਵੇਂ ਕਿ ਭਾਜਪਾ ਤੇ ਆਰਐਸਐਸ ਮਿਲ ਕੇ ਲੋਕਤੰਤਰ ਦਾ ਕਹਾਣ ਕਰਨ ਲੱਗੇ ਨੇ ਉਸੇ ਆਧਾਰ ਤੇ ਅਮਿਤ ਸ਼ਾਹ ਜੀ ਨੇ ਇੱਕ ਬਹੁਤ ਭੱਦੀ ਟਿੱਪਣੀ ਭੀਮਰਾਓ ਵੇਦਕਰ ਜੀ ਦੇ ਨਾਮ ਨੂੰ ਲੈ ਕੇ ਕੀਤੀ ਹੈ ਤੇ ਅਸੀਂ ਹੋਰ ਨਿੰਦਾ ਕਰਦੇ ਇਹਨਾਂ ਦੀ ਜਿਹੜਾ ਉਹਨਾਂ ਨੇ ਕਰਿਆ ਉਹਨਾਂ ਤੋਂ ਅਸਤੀਫੇ ਦੀ ਮੰਗ ਕਰਦੇ ਆ ਤੇ ਸ਼ਾਇਦ ਕਿ ਮੈਨੂੰ ਲੱਗਦਾ ਹੈ ਭਾਜਪਾ ਤੇ ਇਹਨਾਂ ਦੇ ਲੀਡਰ ਇਹ ਚੀਜ਼ ਭੁੱਲ ਸਕ ਭੁੱਲ ਰਹੇ ਨੇ ਕਿ ਜਿਹੜੀਆਂ ਗੱਦੀਆਂ ਤੇ ਉਹ ਵਿਰਾਜਮਾਨ ਨੇ ਉਹ ਵੀ ਐਸੇ ਸੰਵਿਧਾਨ ਦੀ ਦੇਣਾ ਹੈ ਉਹ ਵੀ ਭੀਮਰਾਓਂ ਅੰਬੇਦਕਰਜੀ ਦੀ ਦੇਣਾ ਹੈ ਸੋ ਇਹਨਾਂ ਨੂੰ ਆਪਣਾ ਜੋ ਇਹਨਾਂ ਦਾ ਇੱਕ ਦਿਮਾਗ ਤੇ ਤਾਨਾਸ਼ਾਹੀ ਭਾਰੂ ਹੋ ਚੁੱਕੀ ਹੈ ਤੇ ਇਸ ਕਰਕੇ ਪੂਰੀ ਕਾਂਗਰਸ ਪਾਰਟੀ ਅੱਜ ਸੂਬੇ ਪੱਧਰ ਤੇ ਇਹਨਾਂ ਦਾ ਵਿਰੋਧ ਕਰਦੇ ਹੋਏ ਅਮਿਤ ਸ਼ਾਹ ਤੋਂ ਅਸਤੀਫੇ ਦੀ ਮੰਗ ਕਰ ਰਹੀ ਹੈ ਤੇ ਜੇ ਇਹਨਾਂ ਨੇ ਕੋਈ ਇਹਨਾਂ ਦੇ ਕੰਨ ਤੇ ਜੋ ਨਹੀਂ ਸਰਕਦੀ ਹਲੇ ਤਾਂ ਇਸ ਤੋਂ ਬਾਅਦ ਸੰਘਰਸ਼ ਹੋਰ ਤਿੱਖਾ ਕਰਿਆ ਜਾਊਗਾ ਤੇ ਪੂਰੇ ਹਿੰਦੁਸਤਾਨ ਲੈਵਨ ਦਾ ਵੀ ਧਰਨਾ ਲੱਗਣ ਜਾ ਰਿਹਾ ਹੈ ਤੇ ਅਸੀਂ ਇਹਨਾਂ ਦੀ ਇਸੇ ਗੱਲ ਕਰਕੇ ਹੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਲੈ ਵੀ ਮਾਰੇ ਲਵਾਏ ਨਾ ਲਾ ਕੀ ਜਾਂ ਚੁ। ਇਹ ਜਿਹੜਾ ਪਤਲਾ ਅਸੀਂ ਨੇ ਪਿਛਲੇ ਦਿਨਾਂ ਦੇ ਵਿੱਚ ਐਸੀ ਡਿਪਾਰਟਮੈਂਟ ਵੱਲੋਂ ਕਾਂਗਰਸ ਪਾਰਟੀ ਵੱਲੋਂ ਉਮਿਤ ਸ਼ਾਹ ਦਾ ਪਤਲਾ ਫੁਕਿਆ ਗਿਆ ਸੀਗਾ ਉਦੋਂ ਇਹਨਾਂ ਨੇ ਸਾਡੇ ਡਰਾਈਵਰ ਡਾਕਟਰ ਭੀਮਰਾਓ ਅੰਬੇਡਕਰ ਨੂੰ ਜਿਹੜਾ ਮਤਲਬ ਮਜ਼ਾਕ ਦੇ ਰਹਿ ਜਿਹਦੇ ਵਿੱਚ ਇੱਕ ਨਫ਼ਰਤ ਦੇ ਨਾਲ ਉਹਨਾਂ ਦੇ ਨਾਮ ਨੂੰ ਲਿਖਤਾ ਗਿਆ ਬਾਰ-ਬਾਰ ਕਹੇ ਕਿ ਅੰਬੇਡਕਰ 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 ਕਾਂਗਰਸ ਸਾੜੇ ਨੇ ਅੰਬੇਡਕਰ ਅੰਬੇਡਕਰ ਲਾ ਰੱਖਿਆ ਜੇ ਇੰਨਾ ਨਾਮ ਕਹਿੰਦਾ ਰੱਬ ਦਾ ਲੋ ਤਾਂ ਸਤਜਨ ਬਸ ਤੇ ਇਹਦਾ ਸਵਰਗਾਂ ਚ ਬਗਜੂਗਾ ਪਰ ਸਾਨੂੰ ਪਤਾ ਜਿੰਨਾ ਅਸੀਂ ਅੰਬੇਡਕਰ ਦਾ ਨਾਮ ਲੈਨੇ ਆ ਉਹਨਾਂ ਅਸੀਂ ਸਵਰਗ ਚ ਜਾਂਨੇ ਆ ਨਰਕ ਦੇ ਵਿੱਚੋਂ ਸਾਨੂੰ ਇਹਨਾਂ ਨੇ ਬਾਹਰ ਕੱਢਿਆ ਅਸੀਂ ਆਪਣੇ ਰਹਿਬਰ ਦੇ ਨਾਲ ਦਿਨੋਂ ਖੜਾਂਗੇ ਪੂਰਾ ਅਸੀਂ ਇਹਨਾਂ ਦੇ ਨਾਲ ਇਹਨਾਂ ਦਾ ਸਤਜਨ ਬਖਜੂਗਾ ਪਰ ਸਾਨੂੰ ਪਤਾ ਜਿੰਨਾ ਅਸੀਂ ਅੰਮੇਟ ਕਰਦਾ ਨਾਮ ਲੈਨੇ ਆ ਉਹਨਾਂ ਅਸੀਂ ਸਵਰਗ ਜਾਂਦੇ ਆ ਨਰਕ ਦੇ ਵਿੱਚੋਂ ਸਾਨੂੰ ਇਹਨਾਂ ਨੇ ਬਾਹਰ ਕੱਢਿਆ ਅਸੀਂ ਆਪਣੇ ਰਹਿਬਰ ਦੇ ਨਾਲ ਦਿਨੋਂ ਖੜਾਂਗੇ ਪੂਰਾ ਅਸੀਂ ਇਹਨਾਂ ਦੇ ਨਾਲ ਇਹਨਾਂ ਦੇ ਸੋਤੇ ਪੈਰਾ ਦੇਵਾਂਗੇ ਧੰਨਵਾਦ ਜਿੰਦਾ come on